ਪਿਛਲੇ ਦਿਨੀ ਇੱਕ ਜੀਤ ਮਹਿੰਦਰ ਦਾ ਬਿਆਨ ਸਾਹਮਣੇ ਆਉਂਦਾ ਹੈ।
ਹਾਂਜੀ।
ਜੀਤ ਮਹਿੰਦਰ ਕਹਿੰਦਾ ਵੀ ਦੋ ਵਾਰ ਜਾਨ ਮੈਂ ਉਹਦੀ ਮੈਂ ਬਚਾਈ ਹੈ, lakhasidhana ਦੀ ਦੋ ਵਾਰ ਜਾਨ ਕਹਿੰਦਾ ਮੈਂ ਬਚਾਈ ਹੈ, ਜੀਤ ਮਹਿੰਦਰ ਕਹਿੰਦਾ ਜੀ।
ਹਾਂ, ਜੀਤ ਮਹਿੰਦਰ ਤਾਂ ਇੱਕ ਉਹ ਝੋਲੀ ਚੱਕ ਬੰਦਾ ਹੈ, ਜਿੱਥੋਂ ਕੋਈ ਆਟਾ ਘੱਟ ਮਿਲਦਾ ਉਹਨੂੰ ਛੱਡ ਜਾਂਦਾ, ਵੱਧ ਘੱਟ ਆਟੇ ਵਾਲੇ ਕੋਲ ਜਾ ਵੜਦਾ, ਉਹਦੀ ਖਾਂਦਾ ਦਲ ਬਦਲੂ ਬੰਦਾ ਉਹ। ਉਹਦੇ ਕੀ ਇਹ ਤਾਂ ਬਾਦਲ ਦਲ ਦੀ ਤਾਂ ਕੀ ਤੁਸੀਂ ਗੱਲ ਕਰਦੇ ਹੋ, ਇਹ ਤਾਂ ਕਾਤਲ ਹੈ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਹ ਮੋਢਾ ਜਮਾ ਬਿਲਕੁਲ। ਕਿੰਨੇ ਕਤਲ ਕਰਤੇ, ਕਿੰਨੇ ਬੰਦੇ ਮਾਰਤੇ, ਮੈਂ ਸਾਰਾ ਕੀ ਗਿਣਾਵਾਂ। ਜਗਦੇਵ ਸਿੰਘ ਖੁੱਡੀਆਂ ਪਹਿਲਾਂ ਨੇ ਮਾਰਿਆ, ਕਮਲਜੀਤ, ਕੈਪਟਨ ਕਮਲਜੀਤ ਇਹਨਾਂ ਨੇ ਮਾਰਿਆ, ਕਿੰਨੇ ਬੰਦੇ ਮਾਰਤੇ, ਕੋਈ ਲੱਖਾਂ ਬੰਦੇ ਇਹਨਾਂ ਨੇ ਮਾਰ ਕੇ ਖਪਾਤੇ ਜਿਨ੍ਹਾਂ ਦਾ ਕੋਈ ਨਾਮ ਨਹੀਂ ਨਿਕਲਿਆ ਹੈ। ਤੇ ਮੇਰੇ ਖਿਆਲ ਦੇ ਵਿੱਚ, ਸੋਚ ਦੇ ਵਿੱਚ, ਉਹਨਾਂ ਦੀ ਸੋਚ ਦੇ ਮੁਤਾਬਕ lakhasidhana ਸਾਡੇ ਪੰਜਾਬ ਵਾਸਤੇ ਬਹੁਤ ਚੰਗਾ ਰਹੂਗਾ, ਕਿਉਂਕਿ ਉਸ ਨੌਜਵਾਨ ਨੇ ਦੂਜੇ ਸੂਬਿਆਂ ਜਾ ਕੇ ਵੀ ਪੰਜਾਬ ਦੀ ਗੱਲ ਕਰੀ, ਸਾਡੀ ਮਾਂ ਬੋਲੀ ਦੀ ਗੱਲ ਕਰੀ ਹੈ, ਸਾਡੇ ਪਾਣੀਆਂ ਦੀ ਗੱਲ ਕਰੀ ਹੈ, ਸਾਡੇ ਇਹ ਹੋਂਦ ਦੀ ਗੱਲ ਕਰੀ ਹੈ, ਸਾਰਾ ਕੁਝ। ਉਹਦੇ ਨਾਲ ਦਾ ਕੋਈ ਨੌਜਵਾਨ ਸਾਨੂੰ ਮਿਲਣਾ ਨਹੀਂ ਪੰਜਾਬ ਵਾਲਿਆਂ ਨੂੰ। ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਆਪਣਾ ਦਮਦਮਾ ਸਾਹਿਬ ਵਾਲੀ ਹੱਥ ਕਰਕੇ ਜੋੜ ਕੇ ਕਹਿੰਦਾ ਮੈਂ ਬਾਦਲਾਂ ਨੂੰ ਇੱਕ ਹਫ਼ਤੇ ਦੇ ਵਿੱਚ ਅੰਦਰ ਕਰ ਦੂੰਗਾ। ਉਹਨਾਂ ਦਾ ਬਾਲ ਵਿੰਗਾ ਵੀ ਨਹੀਂ ਕਰ ਸਕਿਆ। ਕਰਿਆ ਉਹਨਾਂ ਨੇ ਬਾਲ ਵਿੰਗਾ? ਉਹ ਇਹਨੂੰ ਲੜਕਦੇ ਰਹੇ, ਕਰਕੇ ਦਿਖਾਵੇ ਕੈਪਟਨ ਸਾਡਾ ਕੀ ਕਰਦਾ। ਇਹ ਤਾਂ ਬੇਸ਼ਰਮ ਬੰਦਾ ਹੈ ਮੋਟਾ, ਛੱਡ ਕੇ ਸਾਰੀ ਉਮਰ ਦਾ ਕਾਂਗਰਸੀ ਰਹਿ ਕੇ, ਪਹਿਲਾਂ ਅਕਾਲੀ ਸੀ, ਫਿਰ ਕਾਂਗਰਸੀ ਬਣ ਗਿਆ, ਹੁਣ ਭਾਜਪਾ ਜਾ ਵੜਿਆ। ਜਮਾ ਘਟੀਆ ਜਿਹੜੀ ਪਾਰਟੀ ਹੈ, ਜਿਹੜੀ ਸਾਡੀ ਸਿੱਖਾਂ ਦੀ ਦੁਸ਼ਮਣ ਹੈ, ਸਿੱਖਾਂ ਦੀ ਦੁਸ਼ਮਣ ਹੈ, ਉਸ ਪਾਰਟੀ ਜਾ ਵੜਿਆ। ਫਿਰ ਇਹ ਵੀ ਸਾਡਾ ਦੁਸ਼ਮਣ ਹੈ। ਸਾਡਾ ਕੀ ਕਰੂਗਾ ਇਹ, ਪੰਜਾਬ ਦਾ ਕੀ ਵਿਗਾੜੂ? ਤੈਨੂੰ ਮਸਾਂ ਉਹ ਭੁੱਖੇ ਨੂੰ ਮਿਲ ਗਈ ਰੋਟੀ, ਮਿਲ ਗਈ, ਇਹਦਾ ਮਸਾਂ ਇਹਨੂੰ ਕੁਰਸੀ ਮਿਲੀ ਹੈ, ਇਹਦੇ ਕਿਸੇ ਦਾ ਝੰਡਾ ਅਮਲੀ ਸੀ, ਡਰਾਮੇ ਕਰਦਾ ਹੁੰਦਾ ਸਟੇਜਾਂ ਤੇ ਜਾ ਕੇ। ਇਹਦੇ ਕੋਲ ਕੋਈ ਸਿਆਸਤ ਵਾਲਾ ਕੋਈ ਗੱਲ ਹੀ ਨਹੀਂ ਹੈ। ਕੀ ਕਰੂ, ਸਾਡਾ ਕੀ ਵਿਗਾੜੂਗਾ ਇਹ? ਸਾਡੇ ਕਿਸਾਨਾਂ ਨੂੰ ਗੋਲੀਆਂ ਨਾਲ ਭੁੰਨਤਾ ਬਾਰਡਰਾਂ ਤੇ। ਇਹਨੇ ਕੀ ਕਰਿਆ ਸੈਂਟਰ ਸਰਕਾਰ ਨੇ, ਖੱਟਰ ਸਰਕਾਰ ਨੇ? ਸਾਡੇ ਇਲਾਕੇ 'ਚ ਆ ਕੇ, ਪੰਜਾਬ ਦੇ ਵਿੱਚ ਆ ਕੇ ਸਾਡੇ ਲੋਕਾਂ ਦੇ ਟਰੈਕਟਰਾਂ ਦੇ ਟਾਇਰ ਪਾੜ ਗਏ, ਅੱਗਾਂ ਲਾ ਗਏ, ਸਾਡੇ ਬੰਦਿਆਂ ਨੂੰ ਚੱਕ ਕੇ ਬੋਰੀਆਂ 'ਚ ਪਾ ਕੇ ਲੈ ਗਏ। ਕੀ ਕਰਿਆ ਇਹਨੇ ਪੰਜਾਬ ਦਾ? ਪੰਜਾਬ ਨੂੰ ਮਰਵਾਤਾ ਤੇ ਸਾਡੇ 400-500 ਬੰਦਾ ਮਰਵਾਤਾ ਇਹਨੇ। ਕੀ ਕਰੂ?
ਪਰ ਹੁਣ ਕੀਤੇ ਲੋਕਾਂ ਨੂੰ ਉਮੀਦਾਂ ਕੀਤੇ ਨੇ?
ਕਿਤੇ ਵੀ ਮੈਂ ਤਾਂ ਕਹਿੰਦਾ ਵੀ ਇਕੱਲੇ ਸਾਰੇ ਦੇਖ ਲਏ, ਸਿਮਰਜੀਤ ਮਾਨ ਹੈ ਇੱਕ ਜਿਹੜਾ ਆਪਦੇ ਸਟੈਂਡ ਤੇ ਖੜਾ ਹੈ। ਸਭ ਦਲ ਬਦਲੂ ਨੇ, ਉਹਨਾਂ ਨੂੰ ਘੇਰਾ ਪਾ ਕੇ ਉਹਨਾਂ ਉਹਦਾ ਲਿਆਉਣਾ ਚਾਹੀਦਾ ਉਹਨਾਂ ਨੂੰ। ਆ ਮਲੂਕਾ ਜਾ ਵੜਿਆ, ਮਲੂਕੇ ਦੇ ਹੁਣ ਕੀ ਖੈਰ ਪੈਂਦੀ ਉੱਥੇ ਦੀ ਨੂੰਹ ਦੀਆਂ ਬੇਇੱਜ਼ਤੀਆਂ ਹੁੰਦੀਆਂ ਬੁਰੀਆਂ ਬਹੁਤ। ਇਹਨਾਂ ਨੇ ਤਾਂ ਲਾਲਚ ਲਾ ਲਈ ਵੀ ਅਸਾਂ ਇੱਥੋਂ ਨਿਕਲ ਜਾਓ, ਨਹੀਂ ਸਾਡੇ ਤੇ ਕੇਸ ਬਣਨਗੇ, ਭਾਜਪਾ ਸਾਨੂੰ ਬਚਾ ਦੂਗੀ। ਇਹਦਾ ਚੋਰ ਆਪਦੀ ਚੋਰੀ ਤੋਂ ਡਰਦੇ ਭੱਜੇ ਨੇ ਉਹਨਾਂ ਨਾਲ। ਇਹਨਾਂ ਦੇ ਪੱਲੇ ਕੱਖ ਨਹੀਂ। ਰਾਜਾ ਵੜਿੰਗ ਹੈ, ਰਾਜਾ ਵੜਿੰਗ ਜਦੋਂ ਪਿੰਡ ਜਾਂਦਾ ਤਾਂ ਉਦੋਂ ਪੱਗ ਬੰਨ੍ਹ ਲੈਂਦਾ, ਜੇ ਸ਼ਹਿਰ ਜਾਂਦਾ ਬੋਦੀਆਂ ਛੱਡ ਲੈਂਦਾ। ਦੱਸੋ ਕਿਹੜਾ ਚੰਗਾ? ਠੀਕ ਨਹੀਂ ਜੋ
ਕਿਹੜੇ ਕੰਮ ਵਧੀਆ ਲੱਗਦੇ ਲੱਖੇ ਸਿਧਾਣੇ ਦੇ, ਕਿਹੜੇ ਕੰਮ ਵਧੀਆ ਲੱਗਦੇ ਤੁਹਾਨੂੰ?
ਲੱਖੇ ਸਿਧਾਣੇ ਦੇ ਸਾਰੇ ਕੰਮ ਹੀ ਅਜੇ ਪਹਿਲਾਂ ਨੂੰ ਛੱਡ ਕੇ ਸਾਰੇ ਕੰਮ ਹੀ ਸਹੀ ਕਰ ਰਿਹਾ ਹੈ।
ਲੋਕ ਇਹ ਕਹਿ ਜਾਂਦੇ ਬਾਪੂ, ਜਿਵੇਂ ਮੰਨ ਲਓ ਹਸਪੀਟਲ ਨਾਲ ਮਤਲਬ ਕਿ ਪੰਗਾ ਲੈ ਲਿਆ ਵੀ ਹਸਪੀਟਲ ਵਾਲਿਆਂ ਨੂੰ ਕਹਿਤਾ ਵੀ ਇਹ ਦਵਾਈਆਂ ਦੇ ਸਾਟ ਲਿਖਿਆ ਕਰਨ, ਨਾਂ ਨਾ ਲਿਖਿਆ ਕਰਨ।
ਹਾਂ।
ਤੇ ਉਹ ਚੀਜ਼ ਤੇ ਵੀ ਮੁੜ ਕੇ lakhasidhana ਪਿੱਛੇ ਹਟ ਜਾਂਦਾ। ਜੇ ਸਕੂਲ ਦਾ ਪੰਗਾ ਲੈ ਲਿਆ, ਸਕੂਲ ਵਾਲੇ ਮੁੜ ਕੇ ਪਿੱਛੇ ਹੋ ਜਾਂਦਾ, ਕੇਰਾਂ ਮੁੱਦਾ ਉਠਾ ਦਿੰਦਾ, ਮੁੜ ਕੇ ਪਿੱਛੇ ਹਟ ਜਾਂਦਾ।
ਨਹੀਂ, ਉਹ ਪਿੱਛੇ ਹਟਿਆ ਨਹੀਂ। ਸਾਡੇ ਰਾਮਪੁਰ ਪਿੰਡ ਦੇ ਵਿੱਚ ਸਕੂਲ ਸੀ ਜਿਹਨੇ ਸਾਡੇ ਪੰਜਾਬ ਜਵਾਕਾਂ ਨੂੰ ਪੰਜਾਬੀ ਬੋਲਣ ਨਹੀਂ ਦਿੰਦੇ ਸੀ, ਪੱਗ ਨਹੀਂ ਬੰਨਣ ਦਿੰਦੇ ਸੀ, ਕੜਾ ਨਹੀਂ ਪਹਿਨਣ ਦਿੰਦੇ ਸੀ। ਉਹਦੇ ਬਾਰੇ ਲੱਖੇ ਸਿਧਾਣੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬਠਿੰਡਾ ਸੀਟ ਦੀ। ਸਾਡੇ ਨਾਲ ਮੌਜੂਦ ਨੇ ਬਾਪੂ ਸੁਖਦੇਵ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦ ਕਰਦਾ ਭੁੱਲਰ ਚੈਨਲ ਦਾ।
ਜੀ।
ਹਾਂਜੀ।
ਜੀ ਬਾਪੂ ਜੀ, ਤੁਹਾਡਾ ਕਾਫੀ ਵੱਡੀ ਉਮਰ ਆ ਤੁਹਾਡੀ, ਕਾਫੀ ਲੰਮਾ ਤਜਰਬਾ ਹੈ ਜੋ ਚੋਣਾਂ ਦੇ ਵਿੱਚ ਤੁਸੀਂ ਹਰ ਵਾਰ ਮਤਲਬ ਕਿ ਚੋਣਾਂ ਦੇ ਵਿੱਚ ਹੁੰਮ ਹੁਮਾ ਕੇ ਹਿੱਸਾ ਲੈਂਦੇ ਹੋ, ਇੰਟਰਸਟ ਰੱਖਦੇ ਹੋ।
ਠੀਕ ਹੈ ਜੀ। ਹਾਂਜੀ ਹਾਂਜੀ।
ਤੁਸੀਂ ਇਸ ਵਾਰ ਜਿਹੜੀ ਬਠਿੰਡਾ ਦੀ ਲੋਕ ਸਭਾ ਸੀਟ ਹੈ, ਇਸ ਸੀਟ ਨੂੰ ਕਿਵੇਂ ਦੇਖਦੇ ਹੋ?
ਹਾਂਜੀ,
ਇੱਥੇ ਹੁਣ ਕੈਂਡੀਡੇਟ ਜੇ ਆਪਾਂ ਗੱਲ ਕਰਦੇ ਹਾਂ ਅਕਾਲੀਆਂ ਦੀ, ਹਜੇ ਐਲਾਨ ਤਾਂ ਨਹੀਂ ਕਰਿਆ, ਹਰਸਿਮਰਤ ਕੌਰ, ਕਾਂਗਰਸ ਵੱਲੋਂ ਜੀਤ ਮਹਿੰਦਰ ਨੂੰ ਉਤਾਰ ਦਿੱਤਾ ਗਿਆ ਹੈ।
ਹਾਂਜੀ।
ਤੇ ਜੇ ਆਪਾਂ ਸਿਮਰਜੀਤ ਮਾਨ ਦੀ ਗੱਲ ਕਰਦੇ ਹਾਂ, ਉਹ ਅੰਮ੍ਰਿਤਸਰ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨਾਂ ਵੱਲੋਂ lakhasidhana ਨੂੰ ਜਿਹੜਾ ਸਮਰਥਨ ਦਿੱਤਾ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਲੱਗਦਾ ਤੁਹਾਨੂੰ, ਬੀਜੇਪੀ ਵੱਲੋਂ ਮਲੂਕਾ ਸਾਹਿਬ ਦੀ ਨੂੰਹ ਆ ਪਰਮਜੀਤ ਕੌਰ, ਕਿਵੇਂ ਦੇਖਦੇ ਹੋ ਸਾਰਾ ਇਹ ਮੁਕਾਬਲਾ, ਕਿਵੇਂ ਦੇਖਦੇ ਹੋ, ਕਿਹਦਾ ਕਿਹਦਾ ਮੁਕਾਬਲਾ ਹੋਊਗਾ, ਕੌਣ ਬਾਜੀ ਮਾਰ ਸਕਦਾ ਬਠਿੰਡੇ ਤੋਂ?
ਹਾਂਜੀ ਹਾਂਜੀ, ਤੇ ਮੇਰੇ ਖਿਆਲ ਦੇ ਵਿੱਚ, ਸੋਚ ਦੇ ਵਿੱਚ, ਉਹਨਾਂ ਦੀ ਸੋਚ ਦੇ ਮੁਤਾਬਕ lakhasidhana ਸਾਡੇ ਪੰਜਾਬ ਵਾਸਤੇ ਬਹੁਤ ਚੰਗਾ ਰਹੂਗਾ, ਕਿਉਂਕਿ ਉਸ ਨੌਜਵਾਨ ਨੇ ਦੂਜੇ ਸੂਬਿਆਂ ਜਾ ਕੇ ਵੀ ਪੰਜਾਬ ਦੀ ਗੱਲ ਕਰੀ, ਸਾਡੀ ਮਾਂ ਬੋਲੀ ਦੀ ਗੱਲ ਕਰੀ ਹੈ, ਸਾਡੇ ਪਾਣੀਆਂ ਦੀ ਗੱਲ ਕਰੀ ਹੈ, ਸਾਡੇ ਇਹ ਹੋਂਦ ਦੀ ਗੱਲ ਕਰੀ ਹੈ, ਸਾਰਾ ਕੁਝ। ਉਹਦੇ ਨਾਲ ਦਾ ਕੋਈ ਨੌਜਵਾਨ ਸਾਨੂੰ ਮਿਲਣਾ ਨਹੀਂ ਪੰਜਾਬ ਵਾਲਿਆਂ ਨੂੰ। ਬਹੁਤ ਵਧੀਆ ਕੈਂਡੀਡੇਟ ਹੈ। ਬਾਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੈਂਡੀਡੇਟ ਹੈ, ਸੱਚਾ ਸੁੱਚਾ ਬੰਦਾ ਉਹ।
ਤੇ ਬਾਪੂ ਜੀ, ਉਹਨਾਂ ਤੇ ਬਲੇਮ ਲੱਗਦੇ ਰਹੇ ਨੇ ਕਿ ਇਹ ਪਹਿਲਾਂ ਗੈਂਗਸਟਰ ਰਿਹਾਗਾ ਜਾਂ ਇਹ ਤੇ ਮਰ ਕੇ ਕਾਫੀ ਜਿਹੜਾ ਲੜਾਈਆਂ ਝਗੜਿਆਂ ਦੀ ਜਿਹੜੀ ਜੋ ਗੱਲਬਾਤ ਇਹ ਤੇ ਮਰ ਕੇ ਇਲਜ਼ਾਮ ਲੱਗਦੇ ਰਹੇ ਨੇ।
ਹਾਂਜੀ ਹਾਂਜੀ।
ਉਹ ਕਿਵੇਂ ਦੇਖਦੇ ਹੋ ਤੁਸੀਂ ਉਹ ਚੀਜ਼ਾਂ?
ਦੇਖੋ ਜੀ, ਜਵਾਨੀ ਦੇ ਵਿੱਚ ਜਾਂ ਉਮਰ ਦੇ ਹਿਸਾਬ ਨਾਲ ਹਰੇਕ ਬੰਦਾ ਹੀ ਗਲਤੀਆਂ ਕਰ ਲੈਂਦਾ, ਹੋ ਜਾਂਦੀਆਂ ਨੇ, ਸਾਰਾ ਕੁਝ ਹੋਈਆਂ, ਪਰ ਉਸ ਬੰਦੇ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ ਜਿਹੜਾ ਭੁੱਲਿਆ ਘਰ ਆ ਗਏ। ਉਸ ਬੰਦੇ ਦੇ ਬਹੁਤ ਵਧੀਆ ਗੁਣ ਆ ਉਹਦੇ ਵਿੱਚ। ਜਿਵੇਂ ਕਿ ਐਵੇਂ ਕਹਿ ਦਈਏ, ਜੇ ਹੁਣ ਗਨਕਾ ਕੰਜਰੀ ਕੌਣ ਸੀ, ਕੌਡਾ ਰਾਖਸ਼ ਕੌਣ ਸੀ, ਸਧਨਾ ਕਸਾਈ ਕੌਣ ਸੀ, ਜਿਨ੍ਹਾਂ ਦੇ ਨਾਂ ਇਸ ਟਾਈਮ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ। ਕਿੰਨੇ ਮਾੜੇ ਗੰਦੇ ਕੰਮ ਕਰੇ, ਉਹਨੇ ਗੰਦੇ ਤਾਂ ਨਹੀਂ ਕਰੇ ਕੋਈ। ਹਰੇਕ ਬੰਦਾ ਗਲਤੀ ਦਾ ਪੁਤਲਾ, ਨੌਜਵਾਨੀ ਦੇ ਵਿੱਚ ਬਹੁਤ ਗਲਤੀਆਂ ਕਰਦੇ, ਪਰ ਮੈਂ ਉਸ ਗਲਤੀਆਂ ਨੂੰ ਜਿਹੜਾ ਘਰੇ ਆ ਗਿਆ, ਮੈਂ ਉਹਨੂੰ ਗਲਤੀਆਂ ਨਹੀਂ ਮੰਨਦਾ। ਇਸ ਨਾਲ ਇਹ ਚੰਗਾ ਕੈਂਡੀਡੇਟ ਸਾਨੂੰ ਪੰਜਾਬ ਨੂੰ ਮਿਲਣਾ ਨਹੀਂ।
ਆ ਪਿਛਲੇ ਦਿਨੀ ਇੱਕ ਜੀਤ ਮਹਿੰਦਰ ਦਾ ਬਿਆਨ ਸਾਹਮਣੇ ਆਉਂਦਾ ਹੈ।
ਹਾਂਜੀ।
ਜੀਤ ਮਹਿੰਦਰ ਕਹਿੰਦਾ ਵੀ ਦੋ ਵਾਰ ਜਾਨ ਮੈਂ ਉਹਦੀ ਮੈਂ ਬਚਾਈ ਹੈ, lakhasidhana ਦੀ ਦੋ ਵਾਰ ਜਾਨ ਕਹਿੰਦਾ ਮੈਂ ਬਚਾਈ ਹੈ।
ਜੀਤ ਮਹਿੰਦਰ ਕਹਿੰਦਾ ਜੀ।
ਹਾਂ, ਜੀਤ ਮਹਿੰਦਰ ਤਾਂ ਇੱਕ ਉਹ ਝੋਲੀ ਚੱਕ ਬੰਦਾ ਹੈ, ਜਿੱਥੋਂ ਕੋਈ ਆਟਾ ਘੱਟ ਮਿਲਦਾ ਉਹਨੂੰ ਛੱਡ ਜਾਂਦਾ, ਵੱਧ ਘੱਟ ਆਟੇ ਵਾਲੇ ਕੋਲੇ ਜਾ ਵੜਦਾ, ਉਹਦੀ ਖਾਂਦਾ, ਦਲ ਬਦਲੂ ਬੰਦਾ ਉਹ। ਉਹਦੀ ਕੀ ਖਾਸੀਅਤ ਆ ਪੰਜਾਬ ਦੇ ਬਾਰੇ? ਤਾਂ ਉਹਦੇ ਵਿੱਚ ਕੋਈ 1% ਵੀ ਨਹੀਂ ਹੈ। ਦੱਸੋ ਕੋਈ ਪੰਜਾਬ ਦੇ ਖਾਤਰ ਉਹਨੇ ਜੀਤ ਮਹਿੰਦਰ ਨੇ ਕੀ ਕਰਿਆ? ਆਪਦੀ ਖਾਤਰ ਕਰਿਆ ਜੋ ਕੁਛ ਕਰਿਆ। ਕਿੰਨੀਆਂ ਪਾਰਟੀਆਂ ਬਦਲ ਗਿਆ, ਇਹ ਘੰਟਾ ਲਾਉਂਦਾ ਪੱਗ ਪਾਰਟੀ ਬਦਲਣ ਨੂੰ, ਘੰਟੇ ਬਦਲ ਜਾਂਦਾ।
ਤਾਂ ਉਹ ਪਹਿਲਾਂ ਅਕਾਲੀ ਦਲ ਚ ਸੀਗੇ।
ਹਾਂ, ਅਕਾਲੀ ਦਲ ਸੀ, ਕਾਂਗਰਸ 'ਚ ਆ ਗਿਆ, ਫਿਰ ਕਾਂਗਰਸ ਚੋਂ ਅਕਾਲੀ ਦਲ 'ਚ ਜਾ ਵੜਿਆ, ਹੁਣ ਪਤਾ ਨਹੀਂ ਕਿੱਧਰ ਗਿਆ ਉਹ।
ਹੁਣ ਕਾਂਗਰਸ ਨੇ ਕੈਂਡੀਡੇਟ ਐਲਾਨਤਾ ਜੀਤ ਮਹਿੰਦਰ ਨੂੰ।
ਹਾਂ, ਕਾਂਗਰਸ ਨੇ ਲਾਤਾ। ਠੀਕ ਹੈ ਜੀ। ਇਹਨਾਂ ਨੂੰ ਮਿਲਿਆ ਨਹੀਂ ਹੋਣਾ, ਉਹਨੂੰ ਫੜ ਲਿਆ ਕਾਂਗਰਸ ਨੂੰ, ਕੈਂਡੀਡੇਟ ਨਹੀਂ ਮਿਲਿਆ ਹੋਣਾ, ਉਹ ਜੀਤ ਮਹਿੰਦਰ ਕੋਲ ਕਿਉਂ ਚੱਕਵਾਂ ਚੁੱਲ੍ਹਾ, ਜਿੱਥੇ ਮਰਜ਼ੀ ਲੈ ਜਾਓ।
ਜੀ।
ਉਹਨੂੰ ਫਿੱਟ ਕਰਤਾ।
ਜੀ ਜੀ। ਜੇ ਗੱਲ ਕਰਦੇ ਹਾਂ ਅਕਾਲੀ ਦਲ ਦੀ ਜੀ, ਹਰਸਿਮਰਤ ਕੌਰ ਬਾਦਲ ਦੋ ਵਾਰ ਪਹਿਲਾਂ ਜਿੱਤ ਚੁੱਕੇ ਨੇ ਇੱਥੋਂ।
ਹਾਂਜੀ। ਹਾਂਜੀ।
ਹੁਣ ਤੀਜੀ ਵਾਰ ਇਸ ਵਾਰ ਲੋਕ ਫਤਵਾ ਦੇਣਗੇ ਉਹਨਾਂ ਨੂੰ, ਕਿਵੇਂ ਲੱਗਦਾ ਤੁਹਾਨੂੰ?
ਇਹ ਤਾਂ ਬਾਦਲ ਦਲ ਦੀ ਤਾਂ ਕੀ ਤੁਸੀਂ ਗੱਲ ਕਰਦੇ ਹੋ, ਇਹ ਤਾਂ ਕਾਤਲ ਹੈ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਹ ਮੋਢ ਹੈ ਜਮਾਂ ਬਿਲਕੁਲ। ਕਿੰਨੇ ਕਤਲ ਕਰਤੇ, ਕਿੰਨੇ ਬੰਦੇ ਮਾਰਤੇ, ਮੈਂ ਸਾਰਾ ਕੀ ਗਿਣਾਵਾਂ। ਜਗਦੇਵ ਸਿੰਘ ਖੁੱਡੀਆਂ ਪਹਿਲਾਂ ਨੇ ਮਾਰਿਆ, ਕਮਲਜੀਤ, ਕੈਪਟਨ ਕਮਲਜੀਤ ਇਹਨਾਂ ਨੇ ਮਾਰਿਆ, ਕਿੰਨੇ ਬੰਦੇ ਮਾਰਤੇ, ਕੋਈ ਲੱਖਾਂ ਬੰਦੇ ਇਹਨਾਂ ਨੇ ਮਾਰ ਕੇ ਖਪਾਤੇ, ਜਿਨ੍ਹਾਂ ਦਾ ਕੋਈ ਨਾਮ ਨਹੀਂ ਨਿਕਲਿਆ ਹੈ। ਇਹਨਾਂ ਨਾਲ ਦਾ ਬਦਨਾਮ ਕੋਈ ਅਕਾਲੀ ਦਲ ਹੀ ਨਹੀਂ ਹੈ। ਕੋਈ ਪਾਰਟੀ ਨਹੀਂ ਤੋਂ ਜ਼ਿਆਦਾ ਬਦਨਾਮ। ਹਰਸਿਮਰਤ ਕੌਰ ਕੀ ਕਰਦੀ ਉਹਦੇ ਆਪਣਾ ਮੀਟਾਂ ਦੇ ਡੱਬੇ ਭਰਦੀ ਸੀਗੀ ਉਦੋਂ, ਉਹੀ ਕੰਮ ਕਰਿਆ ਨੇ, ਹੋਰ ਕੀ ਕਰਿਆ? ਤਿੰਨ ਵਾਰੀ ਇਹ ਸੈਂਟਰ ਦੀ ਮੰਤਰੀ ਰਹਿ ਰਹੀ ਸੀ। ਕੀ ਕਰਿਆ ਕੀ ਇਹਨੇ ਕਦੀ ਖਾਤਰ? ਹੁਣ ਤਾਂ ਬਣ ਗਿਆ ਸੀ ਬੰਦੀ ਸਿੰਘਾਂ ਦੀ ਅਸੀਂ ਉਹ ਕਰਾਂਗੇ। ਉਦੋਂ ਬੰਦੀ ਸਿੰਘਾਂ ਦੀ ਹੋਈ ਤੇ ਜਦੋਂ ਸਿਮਰਨ ਕੌਰ ਮੰਤਰੀ ਸੀ ਉਦੋਂ ਤਾਂ ਇਹ ਤੋਂ ਹੋਇਆ ਨਹੀਂ, ਉਦੋਂ ਛੁਡਾ ਲੈਂਦੀ ਸੀ। ਉਸ ਟਾਈਮ ਇਹਨਾਂ ਨੇ ਕੀ ਕਿਹਾ? ਸੈਂਟਰ ਨੂੰ ਕਿਹਾ, ਉਹ ਪ੍ਰੋਫੈਸਰ ਭੁੱਲਰ ਸਿੰਘ ਨੂੰ ਉੱਥੇ ਪੰਜਾਬ ਦੇ ਵਿੱਚ ਸ਼ਿਫਟ ਕਰਨਾ ਚਾਹੁੰਦੇ ਸੀ। ਕਹਿੰਦੇ ਨਾ ਜੀ, ਸਾਡੇ ਪੰਜਾਬ ਦੀ ਤਾਂ ਸ਼ਾਂਤੀ ਭੰਗ ਹੋ ਜਾਊਗੀ, ਬਾਦਲ ਸਾਹਿਬ ਕਹਿੰਦੇ ਇਸੇ ਨਾ ਭੇਜੋ। ਤੇ ਉਹ ਅਕਾਲੀ ਦਲ ਦੀ ਮੈਂਬਰ ਹੈ ਇਹ। ਕੀ ਚੰਗੇ ਨੇ, ਕੀ ਕਰਿਆ ਪੰਜਾਬ ਦਾ ਇਹਨਾਂ ਨੇ?
ਤੇ ਜੇ ਤੁਸੀਂ ਬੇਅਦਬੀ ਦੀ ਗੱਲ ਕਰੀ, ਬੇਅਦਬੀ ਜਦੋਂ ਅਕਾਲੀ ਦਲ ਨੂੰ ਲੋਕਾਂ ਨੇ ਨਕਾਰਤਾ, ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਬਣਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਕੈਪਟਨ ਨੇ ਸਹੁੰ ਖਾਧੀ ਸੀਗੀ।
ਹਾਂਜੀ, ਹਾਂਜੀ।
ਤਖਤ ਸਾਹਿਬ ਨਰਕਨੀ ਹੱਥ ਕਰਕੇ ਕਿਹਾ ਸੀਗਾ ਵੀ ਮੈਂ ਜਿਹੜਾ ਉਹ ਦੋਸ਼ੀਆਂ ਨੂੰ ਵੀ ਫੜੂੰਗਾ।
ਹਾਂ।
ਉਹਨਾਂ ਨੇ 5 ਸਾਲ ਕੁਛ ਨਹੀਂ ਕਰਿਆ।
ਕੀ ਕਰਨਾ ਸੀ ਉਹਨੇ? ਉਹਨੇ ਤਾਂ ਸਰਕਾਰ ਬਣਾਉਣੀ ਸੀ। ਪਹਿਲੇ 5 ਸਾਲ ਉਹਨੇ ਕੋਈ ਨਰਮਾ ਜਿਹਾ ਹੋਣ ਲੱਗਾ, ਚੰਗਾ ਕਰਿਆ ਸੀ, ਲੋਕਾਂ ਨੇ ਦੁਬਾਰਾ ਵੋਟਾਂ ਪਾ ਤੀਆਂ, ਭੁੱਲ ਭੁਲਾ ਕੇ ਕੀ ਪਤਾ ਸਾਡਾ ਐਡਾ ਦੋਗਲਾ ਨਿਕਲੂ। ਗੁਟਕਾ ਸਾਹਿਬ ਦੀਆਂ ਸੌਹਾਂ ਖਾ ਕੇ ਆਪਣਾ ਦਮਦਮਾ ਸਾਹਿਬ ਵਾਲੀ ਹੱਥ ਕਰਕੇ ਜੋੜ ਕੇ ਕਹਿੰਦਾ ਮੈਂ ਬਾਦਲਾਂ ਨੂੰ ਇੱਕ ਹਫ਼ਤੇ ਦੇ ਵਿੱਚ ਅੰਦਰ ਕਰ ਦੂੰਗਾ। ਉਹਨਾਂ ਦਾ ਬਾਲ ਵਿੰਗਾ ਵੀ ਨਹੀਂ ਕਰ ਸਕਿਆ। ਕਰਿਆ ਉਹਨਾਂ ਨੇ ਬਾਲ ਵਿੰਗਾ? ਉਹ ਇਹਨੂੰ ਲੜਕਦੇ ਰਹੇ, ਕਰਕੇ ਦਿਖਾਵੇ ਕੈਪਟਨ ਸਾਡਾ ਕੀ ਕਰਦਾ ਹੈ। ਇਹ ਤਾਂ ਬੇਸ਼ਰਮ ਬੰਦਾ ਹੈ ਮੋਟਾ, ਛੱਡ ਕੇ ਸਾਰੀ ਉਮਰ ਦਾ ਕਾਂਗਰਸੀ ਰਹਿ ਕੇ, ਪਹਿਲਾਂ ਅਕਾਲੀ ਸੀ, ਫਿਰ ਕਾਂਗਰਸੀ ਬਣ ਗਿਆ, ਹੁਣ ਫਿਰ ਹੁਣ ਭਾਜਪਾ ਜਾ ਵੜਿਆ। ਜਮਾਂ ਘਟੀਆ ਜਿਹੜੀ ਪਾਰਟੀ ਹੈ, ਜਿਹੜੀ ਸਾਡੀ ਸਿੱਖਾਂ ਦੀ ਦੁਸ਼ਮਣ ਹੈ।
ਜੀ।
ਸਿੱਖਾਂ ਦੀ ਦੁਸ਼ਮਣ ਹੈ, ਉਸ ਪਾਰਟੀ ਜਾ ਵੜਿਆ। ਫਿਰ ਇਹ ਵੀ ਸਾਡਾ ਦੁਸ਼ਮਣ ਹੈ। ਸਾਡਾ ਕੀ ਕਰੂਗਾ ਇਹ, ਪੰਜਾਬ ਦਾ ਕੀ ਵਿਗਾੜੂ? ਆ ਥਾਂ ਥਾਂ ਬੇਇੱਜ਼ਤੀਆਂ ਕਰਾਉਂਦੇ ਫਿਰਦੇ, ਜਿੱਥੇ ਇਹਦੀ ਘਰ ਵਾਲੀ ਜਾਂਦੀ ਹੈ ਉੱਥੇ ਘੇਰ ਲੈਂਦੇ ਨੇ, ਕੋਈ ਜਵਾਬ ਨਹੀਂ ਇਹਨਾਂ ਕੋਲੇ। ਹੈ ਕੋਈ ਕਿਸੇ ਗੱਲ ਦਾ ਜਵਾਬ?
ਕਾਂਗਰਸ ਤੋਂ ਬਾਅਦ ਬਾਪੂ ਜੀ ਫਿਰ ਆ ਜਾਂਦੇ ਝਾੜੂ ਵਾਲੇ, ਆਮ ਆਦਮੀ ਪਾਰਟੀ, ਉਹਨਾਂ ਦੀ ਸਰਕਾਰ ਆ ਜਾਂਦੀ ਹੈ ਤੇ ਉਹ ਵੀ ਕਹਿੰਦੇ ਸੀ ਵੀ ਅਸੀਂ ਇਨਸਾਫ ਦਿਵਾਵਾਂਗੇ, ਅਸੀਂ ਜਿਹੜੇ ਕੋਈ ਚਿੱਟੇ ਦੇ ਵਪਾਰੀ ਆ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਾਂਗੇ, ਜਿਨ੍ਹਾਂ ਨੇ ਬਰਗਾੜੀ ਦੇ ਵਿੱਚ ਜਾਂ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਗੋਲੀਆਂ ਚਲਾਈਆਂ ਉਹਨਾਂ ਨੂੰ ਅੰਦਰ ਕਰਾਂਗੇ। ਇਹਨਾਂ ਨੇ ਵੀ ਕੁਝ ਨਹੀਂ ਕਰਿਆ ਬਾਪੂ।
ਇਹਨਾਂ ਨੇ ਕੀ ਕਰਨਾ ਸੀਗਾ? ਇਹਨਾਂ ਨੂੰ ਤੈਨੂੰ ਮਸਾਂ ਉਹ ਭੁੱਖੇ ਨੂੰ ਮਿਲ ਗਈ ਰੋਟੀ ਮਿਲ ਗਈ, ਇਹਦਾ ਮਸਾਂ ਇਹਨੂੰ ਕੁਰਸੀ ਮਿਲੀ ਹੈ, ਇਹਦੇ ਕਿਸੇ ਦਾ ਝੰਡਾ ਅਮਲੀ ਸੀ, ਡਰਾਮੇ ਕਰਦਾ ਹੁੰਦਾ ਸਟੇਜਾਂ ਤੇ ਜਾ ਕੇ। ਇਹਦੇ ਕੋਲ ਕੋਈ ਸਿਆਸਤ ਵਾਲਾ ਕੋਈ ਗੱਲ ਹੀ ਨਹੀਂ ਹੈ। ਕੀ ਕਰੂ ਸਾਡਾ, ਕੀ ਵਿਗਾੜੂਗਾ ਇਹ? ਸਾਡੇ ਕਿਸਾਨਾਂ ਨੂੰ ਗੋਲੀਆਂ ਨਾਲ ਭੁੰਨਤਾ ਬਾਰਡਰਾਂ ਤੇ। ਇਹਨੇ ਕੀ ਕਰਿਆ ਸੈਂਟਰ ਸਰਕਾਰ ਨੇ, ਖੱਟਰ ਸਰਕਾਰ ਨੇ? ਸਾਡੇ ਇਹ ਇਲਾਕੇ 'ਚ ਆ ਕੇ, ਪੰਜਾਬ ਦੇ ਵਿੱਚ ਆ ਕੇ ਸਾਡੇ ਲੋਕਾਂ ਦੇ ਟਰੈਕਟਰਾਂ ਦੇ ਟਾਇਰ ਪਾੜ ਗਏ, ਅੱਗਾਂ ਲਾ ਗਏ, ਸਾਡੇ ਬੰਦਿਆਂ ਨੂੰ ਚੱਕ ਕੇ ਬੋਰੀਆਂ 'ਚ ਪਾ ਕੇ ਲੈ ਗਏ। ਕੀ ਕਰਿਆ ਇਹਨੇ ਪੰਜਾਬ ਦਾ? ਪੰਜਾਬ ਨੂੰ ਮਰਵਾਤਾ, ਉੱਥੇ ਸਾਡੇ 400-500 ਬੰਦਾ ਮਰਵਾਤਾ ਇਹਨੇ। ਕੀ ਕਰੂ ਇਹ, ਕੀ ਕਰੂਗਾ ਪੰਜਾਬ ਦਾ?
ਇਹ ਤਾਂ ਕਹਿੰਦੇ ਵੀ ਮੈਂ ਕਿਸਾਨਾਂ ਨੂੰ ਕਹਿੰਦਾ ਮੈਂ ਲਾਈਟ ਐਤਕੀਂ, ਮਤਲਬ ਕਿ ਰਾਤਾਂ ਨੂੰ ਖੇਤ ਨਹੀਂ ਜਾਣਾ ਪਿਆ ਕਿਸਾਨਾਂ ਨੂੰ, ਮੈਂ ਲਾਈਟ ਇੰਨੀ ਦੇਤੀ, ਬਿਜਲੀ ਫ੍ਰੀ ਦੇਤੀ, ਬੱਸ ਕਿਰਾਇਆ ਫ੍ਰੀ ਕਰਤਾ।
ਦੱਸੋ ਇਹਦੇ ਨਾਲ ਪੰਜਾਬ ਦਾ ਕੀ ਫਾਇਦਾ ਹੋ ਗਿਆ? ਬੁੜੀਆਂ ਨੂੰ ਉਹ ਬੱਸਾਂ ਤੇ ਚੜ੍ਹਾਤਾ, ਸਾਡੀਆਂ ਬੁੜੀਆਂ ਘਰ ਛੱਡ ਕੇ ਸਾਰੀਆਂ ਤੁਰੀਆਂ ਫਿਰਦੀਆਂ ਬੱਸਾਂ ਤੇ, ਬਾਬਿਆਂ ਕੋਲੇ ਤੁਰੀਆਂ ਫਿਰਦੀਆਂ। ਘਰੇ ਜਿਹੜਾ ਜ਼ਿਮੀਂਦਾਰ ਕਿਸਾਨ ਰੋਟੀ ਨੂੰ ਤਰਸਦਾ ਵੀ ਕਦੋਂ ਆਊਗੀ, ਕਦੋਂ ਰੋਟੀ ਪਕਾਊਗੀ। ਕੀ ਚੰਗਾ ਕਰਿਆ ਇਹਨੇ? ਬਿਜਲੀ ਮਾਫ ਕਰਕੇ ਸਾਡਾ ਕੀ ਕਰਤਾ? ਸਾਡਾ ਪਾਣੀ ਸਾਰਾ ਖੋਹ ਲਿਆ ਇਹਨਾਂ ਨੇ। ਜਿਹੜਾ ਨਹਿਰੀ ਪਾਣੀ ਘਿਓ ਵਰਗਾ ਪਾਣੀ ਸੀ, ਉਹ ਲਾਉਂਦੇ ਸੀ, ਉਹ ਇਹਨਾਂ ਨੇ ਵੇਚਤਾ। ਤੇ ਅਸੀਂ ਬਿਜਲੀ ਨੂੰ ਕੀ ਲੈਣਾ? ਸਾਥੋਂ ਬਿਜਲੀ ਲਵੇ, ਸਾਥੋਂ ਕਿਰਾਇਆ ਲਵੇ ਸਾਰਾ, ਸਾਨੂੰ 24 ਘੰਟੇ ਬਿਜਲੀ ਦੇਵੇ, ਅਸੀਂ ਕਿਰਾਇਆ ਦੇਵਾਂਗੇ। ਸਾਰਾ ਜਿਹੜੇ ਰਾਸ਼ਨ ਪਾਣੀ ਜਾਂ ਦਿੰਦਾ ਗਾ, ਅਸੀਂ ਇਸੇ ਜੋਗਰੇ ਭੁੱਖੇ ਅਸੀਂ। ਕਿਸੇ ਗਰੀਬਾਂ ਨੂੰ ਜਿਹਨੂੰ ਕਿਲੋ ਆਟਾ ਦੇਤਾ, ਖੰਡ ਦੇਤੀ, ਬਸ ਇੰਨੇ ਜੋਗਰੇ ਇਹ ਮੰਗਤੇ ਆ। ਸਾਡੇ ਨੂੰ ਨੌਜਵਾਨਾਂ ਨੂੰ, ਸਾਡੇ ਨੂੰ ਨੌਕਰੀਆਂ ਦੇਵੇ, ਜਿਹੜੇ ਕਰੇ ਮੈਂ ਨੌਕਰੀਆਂ ਦੇਊਂਗਾ, ਨੌਕਰੀਆਂ ਦੇ ਦਿੰਦਾ ਬਾਹਰਲਿਆਂ ਨੂੰ। ਕਿਹੜਾ ਪੰਜਾਬ ਦਾ ਨੌਕਰੀ ਤੇ ਰੱਖਿਆ ਇਹਨਾਂ ਨੇ? ਕੌਣ ਰੱਖਿਆ, ਕਿਹੜਾ ਰੱਖਿਆ, ਦੱਸੋ।
ਜੀ, ਉਹ ਤਾਂ ਕਹਿੰਦੇ 43,000 ਨੌਕਰੀਆਂ ਦੇ ਦਿੱਤੀਆਂ ਸੀ।
ਉਹ ਬਾਹਰਲੇ ਆ ਸਾਰੇ, ਇੱਥੋਂ ਦੇ ਕਿਹਨੂੰ ਦਿੱਤੀ ਹੈ? ਸਾਰੇ ਬਾਹਰਲੇ ਰੱਖੇ ਨੇ।
ਤੁਹਾਡੇ ਪਿੰਡ ਦਾ ਕੋਈ ਰੱਖਿਆ?
ਨਾ, ਸਾਡੇ ਪਿੰਡ ਦਾ ਇੱਕ ਵੀ ਨਹੀਂ। ਇੱਕ ਤਾਂ ਕਹਿੰਦੇ ਸਾਡੇ ਪਿੰਡ ਦਾ ਰਾਮਪੁਰੇ ਪਿੰਡ, ਮੇਰਾ ਪਿੰਡ ਰਾਮਪੁਰਾ ਹੈ। ਦੱਸੋ ਰਾਮਪੁਰੇ ਪਿੰਡ ਚੋਂ ਕਿਹੜਾ ਰੱਖਿਆ ਇਹਨਾਂ ਨੇ?
ਜੀ, ਤੇ ਹੁਣ ਫਿਰ ਬਾਪੂ ਲੋਕ ਜਿਹੜੇ ਲੋਕਾਂ ਦੀਆਂ ਅਸਲ ਮੰਗਾਂ ਨੇ, ਅਸਲ ਲੋਕਾਂ ਦੀਆਂ ਮੰਗਾਂ ਸੀਗੀਆਂ ਨਸ਼ਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਤੇ ਉਸ ਤੋਂ ਬਾਅਦ ਜਿਹੜੀ ਕਿਸਾਨੀ ਹੈ, ਕਿਸਾਨੀ ਦੀਆਂ ਮੰਗਾਂ ਨੇ।
ਹਾਂਜੀ, ਹਾਂ ਹਾਂਜੀ, ਹਾਂਜੀ ਹਾਂਜੀ।
ਇਹ ਤਿੰਨ ਚਾਰ ਮੰਗਾਂ ਚਲੋ ਜਿਹੜੀਆਂ ਮੇਨ ਸੀ, ਇੱਕ ਸਿਹਤ ਸਹੂਲਤਾਂ, ਇੱਕ ਪੜ੍ਹਾਈ, ਪੜ੍ਹਾਈ ਫ੍ਰੀ ਹੋ ਜੇ, ਸਿਹਤ ਜਿਹੜੀ ਸੇਵਾਵਾਂ ਨੇ ਆਪਾਂ ਨੂੰ ਵੀ ਇਲਾਜ ਫ੍ਰੀ ਮਿਲ ਜੇ।
ਹਾਂਜੀ, ਹਾਂਜੀ, ਹਾਂਜੀ ਹਾਂਜੀ ਹਾਂਜੀ।
ਹੈਂ, ਇਹ ਮੰਗਾਂ ਸੀ ਕਿਸਾਨਾਂ ਦੀਆਂ, ਲੋਕਾਂ ਦੀਆਂ, ਪੰਜਾਬੀਆਂ ਦੀਆਂ।
ਹਾਂਜੀ।
ਪਰ ਹੁਣ ਕੀਹਤੇ ਲੋਕਾਂ ਨੂੰ ਉਮੀਦਾਂ ਕੀਹਤੇ ਨੇ?
ਕਿਤੇ ਵੀ ਮੈਂ ਤਾਂ ਕਹਿੰਦਾ ਵੀ ਇਕੱਲੇ ਸਾਰੇ ਦੇਖ ਲਏ, ਸਿਮਰਨਜੀਤ ਮਾਨ ਹੈ ਇੱਕ ਜਿਹੜਾ ਆਪਦੇ ਸਟੈਂਡ ਤੇ ਖੜਾ ਹੈ, ਸਭ ਦਲ ਬਦਲੂ ਨੇ, ਉਹਨਾਂ ਨੂੰ ਘੇਰਾ ਪਾ ਕੇ ਉਹਨਾਂ ਉਹਦਾ ਲਿਆਉਣਾ ਚਾਹੀਦਾ ਉਹਨਾਂ ਨੂੰ। ਤੇ ਉਹ ਸਿਮਰਨ ਮਾਨ ਜੀ ਦੀ ਸਰਕਾਰ ਬਣਦੀ ਸੀਗੀ, ਮੇਰਾ ਖਿਆਲ 78 ਦੇ ਵਿੱਚ ਕਿਹੜੇ ਸੰਨ 'ਚ ਬਣ ਰਹੀ ਸੀ, ਜਿਹੜੇ ਉਹਨਾਂ ਨੇ ਜਾਣ ਬੁੱਝ ਕੇ ਉਹ ਸਰਕਾਰ ਬਣਦੀ ਹੈ ਰਾਤ ਦੇ 12 ਵਜੇ ਪੋਸਟਪੋਨ ਕਰ ਗਿਆ ਜਾਣ ਕੇ ਵੀ ਮਾਨ ਸਾਹਿਬ ਦੀ ਸਰਕਾਰ ਬਣ ਗਈ, ਰੋਕ ਲਓ ਜੇ ਰੋਕੀਦਾ ਹੈ। ਇਹ ਬੇਈਮਾਨ ਸਰਕਾਰਾਂ ਜਿਹੜੀਆਂ ਸੈਂਟਰ ਦੀਆਂ, ਇਹਨਾਂ ਨੇ ਰਾਤੇ ਰਾਤ 12 ਵਜੇ ਰਾਤ ਨੂੰ ਪੋਸਟਪੋਨ ਕਰਤੀਆਂ ਵੀ ਇਹ ਸਰਕਾਰ ਨਾ ਮਾਨ ਬਣਾ ਜੇ, ਫਿਰ ਪੰਜਾਬ ਖੁਸ਼ਹਾਲ ਹੋ ਜਾਊਗਾ।
ਪੰਜਾਬ ਉਹਦਾ ਮਾਨ ਦਾ ਮਾਨਦਾ ਇਹ ਸੀ ਮੈਂ ਪਾਕਿਸਤਾਨ ਨਾਲ ਸਮਝੌਤਾ ਕਰੂੰਗਾ, ਵਪਾਰ ਕਰੂੰਗਾ, ਸਾਡਾ ਪੰਜਾਬ ਖੁਸ਼ਹਾਲ ਹੋ ਜਾਊਗਾ, ਸਾਡਾ ਅਨਾਜ ਨੇੜੇ ਵਿੱਚ ਅਸੀਂ ਵੇਚਾਂਗੇ, ਸਾਰੇ ਵਪਾਰੀ ਖੁਸ਼ ਹੋ ਜਾਣਗੇ। ਉਹ ਵਧੀਆ ਸੋਚ ਸੀ ਉਹਦੀ। ਇਹਨਾਂ ਨੇ ਸਾਡਾ ਵੇਚਦੇ ਉਧਰ ਹੀ ਆ, ਲਿਜਾ ਕੇ ਉੱਤੋਂ ਦੀ ਲਿਆ ਕੇ ਗੱਡੀਆਂ ਨਾਲ ਅੰਬਾਨੀ ਅਡਾਨੀ ਨੂੰ ਦੇਤਾ ਸਾਰਾ, ਉਹ ਵੇਚੀ ਜਾਂਦੇ। ਕਿੱਥੇ ਸਾਡੇ ਕਿਸਾਨਾਂ ਨੇ ਸਿੱਧਾ ਵੇਚਣਾ ਸੀ।
ਜੀ ਜੀ ਜੀ
ਇਸ ਟਾਈਮ ਆਲੂਆਂ ਦੀ ਸਾਡੀ ਬੁਰੀ ਹਾਲਤ ਹੈ। ਉਹੀ ਅਸੀਂ ਪਾਕਿਸਤਾਨ ਵਾਲਿਆਂ ਦੇ ਕੀ ਵਿਚਾਰੇ ਉਹ 100 ਰੁਪਏ ਕਿਲੋ ਲੈ ਕੇ ਦਿੰਦੇ, ਅਸੀਂ ਜੇ ਸਾਡੇ 50 ਰੁਪਏ ਵੀ ਲੈਂਦੇ, ਅਸੀਂ ਫਿਰ ਵੀ ਮਾਲੋ ਮਾਲ ਸੀ। ਹੈਂ ਜੀ, ਕਿੰਨਾ ਕਿੰਨਾ ਕਿਸਾਨਾਂ ਦਾ ਨੁਕਸਾਨ ਹੈ। ਕਿਸਾਨਾਂ ਨੂੰ ਜਾਣ ਬੁੱਝ ਕੇ ਮਾਰ ਰਹੀਆਂ ਇਹ ਸਰਕਾਰਾਂ ਵੀ ਕਿਸਾਨ ਨੂੰ ਉੱਠਣ ਨਾ ਦਿਓ।
ਤੇ ਇੱਕ ਬਾਪੂ, ਜਿਹੜੇ ਹੁਣ ਹਰ ਰੋਜ਼ ਬੀਜੇਪੀ ਚ ਆਪਣਾ ਰਲ ਰਹੇ ਨੇ, ਕਾਂਗਰਸੀ ਅਕਾਲੀ ਵੀ ਰਲ ਰਹੇ ਨੇ, ਪਿੱਛੇ ਜੇ ਮਲੂਕਾ ਸਾਹਿਬ ਦੀ ਨੂੰਹ ਵੀ ਰਲੀ ਆ, ਉਹਨਾਂ ਨੂੰ ਟਿਕਟ ਦਿੱਤੀ ਹੈ, ਇਹ ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਸਾਰੇ ਚੋਰ ਹੈ। ਮਲੂਕਾ ਜਾ ਵੜਿਆ, ਮਲੂਕੇ ਦੇ ਹੁਣ ਕੀ ਖੈਰ ਪੈਂਦੀ ਹੈ, ਉੱਥੇ ਦੀ ਨੂੰਹ ਦੀਆਂ ਬੇਇੱਜ਼ਤੀਆਂ ਹੁੰਦੀਆਂ ਬੁਰੀਆਂ ਬਹੁਤ। ਇਹਨਾਂ ਨੇ ਤਾਂ ਲਾਲਚ ਲਾ ਲਈ ਵੀ ਅਸਾਂ ਇੱਥੋਂ ਨਿਕਲ ਜਾਓ, ਨਹੀਂ ਸਾਡੇ ਤੇ ਕੇਸ ਬਣਨਗੇ, ਭਾਜਪਾ ਸਾਨੂੰ ਬਚਾ ਦੂਗੀ। ਇਹਦਾ ਚੋਰ ਆਪਦੀ ਚੋਰੀ ਤੋਂ ਡਰਦੇ ਭੱਜੇ ਨੇ ਉਹਨਾਂ ਨਾਲ। ਇਹਨਾਂ ਦੇ ਪੱਲੇ ਕੱਖ ਨਹੀਂ।
ਜਿਹੜਾ ਆਪਾਂ ਕਹਿੰਦੇ ਨੇ ਈਡੀ ਤੋਂ ਡਰਦੇ।
ਹਾਂ, ਈਡੀ ਤੋਂ ਡਰਦੇ ਭੱਜੇ ਨੇ। ਹੋਰ ਇਹਨਾਂ ਦੇ ਪੱਲੇ ਹੋਰ ਕੀ ਹੈ? ਹੋਰ ਫਿਰ ਕੀ ਭਾਜਪਾ ਕੋਲ ਕੀ ਹੈ? ਭਾਜਪਾ ਦੇ ਪਿੰਡਾਂ 'ਚ ਭਾਜਪਾ ਨੂੰ ਵੜਨ ਨਹੀਂ ਦਿੰਦਾ ਕੋਈ, ਸ਼ਹਿਰਾਂ 'ਚ, ਸਾਡੇ ਸ਼ਹਿਰਾਂ 'ਚ ਵੀ ਨਹੀਂ ਵੜਨ ਦਿੰਦੇ ਕਿਸਾਨ ਸਾਡੇ। ਕੀ ਉਹਨਾਂ ਦੀ ਜ਼ਿੰਦਗੀ ਕੀ ਸਾਡਾ ਸਮਾਰਨਗੇ ਉਹ? ਕੀ ਸਮਾਰਨਗੇ ਸਾਡਾ ਉਹ?
ਜੇ ਬਾਪੂ ਜੀ ਹੁਣ ਜਿਵੇਂ ਰਲ ਰਹੇ ਨੇ ਲੀਡਰ, ਲੀਡਰਾਂ ਨਾਲ ਹੁਣ ਲੋਕ ਵੀ ਜੁੜੇ ਹੋਏ ਹੁੰਦੇ ਆ, ਲੋਕਾਂ ਦੇ ਕੰਮ ਕਰਾਏ ਹੋਏ ਹੁੰਦੇ ਆ, ਨਿੱਜੀ ਕੰਮ ਕਰਵਾਏ ਹੋਏ ਹੁੰਦੇ ਲੋਕਾਂ ਦੇ।
ਬਿਲਕੁਲ, ਜਿਹੜੇ ਘਰੇ ਲਿਜਾ ਕੇ ਉਹਨਾਂ ਨੂੰ ਬਦਾਮ ਖਵਾਉਂਦੇ ਨਾ, ਕਾਜੂਆਂ ਨਾਲ ਚਾਹ ਪਿਆਉਂਦੇ, ਦੁੱਧ ਪਿਆਉਂਦੇ ਨੇ, ਉਹ ਚੋਰ ਹੈ, ਉਹ ਆਪ ਚੋਰ ਹੈ।
ਜੇ ਮੰਨ ਲਓ ਬੀਜੇਪੀ ਦੀ ਸਰਕਾਰ ਬਣਦੀ ਹੈ ਪੰਜਾਬ ਦੇ ਵਿੱਚ, ਫੇਰ ਕਿਸਾਨਾਂ ਦੇ ਲੱਗਦਾ ਬੀਜੇਪੀ ਦੀ ਉਮੀਦਾਂ ਹੈਗੀਆਂ ਲੋਕਾਂ
ਹਾਂਜੀ, ਨਾ ਜੀ ਨਾ, ਜੇ ਬੀਜੇਪੀ ਦੀ ਸਰਕਾਰ ਦੁਬਾਰਾ ਬਣ ਗਈ, ਪੰਜਾਬ ਸਾਡਾ ਖਤਮ, ਪੰਜਾਬ ਦੀ ਸੁਆਹ ਬਣ ਜੂਗੀ, ਗੱਲ ਖਤਮ। ਪੰਜਾਬ ਦੀ ਸੁਆਹ ਬਣ ਜੂਗੀ ਜੇ ਦੁਬਾਰਾ ਬੀਜੇਪੀ ਸੈਂਟਰ ਚ ਆਉਂਦੀ ਹੈ। ਪੰਜਾਬ ਨਹੀਂ ਬਚਦਾ। ਜਿਹੜੇ ਇਹ ਚਮਚੇ ਉਹਨਾਂ ਦੇ ਨਾਲ ਰਹੇ, ਭੱਜ ਭੱਜ ਕੇ ਰਲੇ ਆ, ਪਹਿਲਾਂ ਇਹਨਾਂ ਨੂੰ ਮਾਰਨਗੇ ਤੇ ਦੂਜਿਆਂ ਨੂੰ ਮਰਵਾ ਕੇ ਆਪਦੇ ਭਾਈਚਾਰੇ ਨੂੰ ਫੇਰ ਛੱਡਦੇ ਇਹਨਾਂ ਨੂੰ ਨਹੀਂ, ਮਾਰ ਇਹਨਾਂ ਨੂੰ ਦੇਣਗੇ, ਛੱਡਦੇ ਨਹੀਂ ਇਹਨਾਂ ਨੂੰ। ਤੇ ਬੀਜੇਪੀ ਇਹੋ ਜਿਹੀ ਜਮਾਤ ਹੈ। ਇਹਨਾਂ ਜੰਮੂ ਦੇ ਵਿੱਚ, ਕਸ਼ਮੀਰ ਦੇ ਵਿੱਚ ਸਾਰੇ ਮੁਸਲਮਾਨ ਇਹਨਾਂ ਨੇ ਬੰਦ ਕਰ ਰੱਖੇ ਆ ਘਰਾਂ ਦੇ ਵਿੱਚ ਵਿਚਾਰੇ, ਉਹਨਾਂ ਦੀਆਂ ਲੜਕੀਆਂ ਨਾਲ, ਨੌਜਵਾਨਾਂ ਨਾਲ ਉਹਨਾਂ ਦੀ ਬੇਇੱਜ਼ਤੀ ਕਰਦੇ ਨੇ, ਬਲਾਤਕਾਰ ਕਰਦੇ ਨੇ। ਇਹ ਕਿਹੜੀ ਚੰਗੀ ਪਾਰਟੀ ਹੈ? ਇੱਕ ਯੂਪੀ ਦੀ ਕੁੜੀ ਇਹਨਾਂ ਨੇ ਮਾਰ ਕੇ, ਉਹਨਾਂ ਦੇ ਮੰਤਰੀ ਨੇ ਬਲਾਤਕਾਰ ਕਰਕੇ ਉਹਦਾ ਕਤਲ ਕਰਤਾ, ਕੋਈ ਹਾਲ ਤੱਕ ਕੋਈ ਇਨਸਾਫ ਨਹੀਂ ਮਿਲ ਰਿਹਾ। ਇਹ ਕਿਹੜੀ ਪਾਰਟੀ ਹੈ ਜਿਹੜੀ ਪਾਰਟੀ ਭੱਜ ਭੱਜ ਜਾਂਦੇ ਆ ਤਾਂ ਚੋਰ ਜਾਂਦੇ ਨੇ।
ਤੁਸੀਂ ਸਟਾਰਟਿੰਗ 'ਚ ਖੁੱਡੀਆਂ ਸਾਹਿਬ ਦਾ ਨਾਮ ਲਿਆ ਸੀ, ਖੁੱਡੀਆਂ ਸਾਹਿਬ ਉਹਨਾਂ ਦੀ ਕੁਰਬਾਨੀ ਹੈ।
ਹਾਂਜੀ।
ਤੇ ਅੱਜ ਉਹਨਾਂ ਦੇ ਹੁਣ ਬੇਟੇ ਖੜੇ ਹੋਏ ਨੇ।
ਹਾਂਜੀ।
ਤੇ ਉਹਨਾਂ ਨੂੰ ਕਿਵੇਂ ਦੇਖਦੇ ਹੋ ਵੀ ਉਹ ਬੇਦਾਗ ਨੇ?
ਉਹ ਬੇਦਾਗ ਹੋਊਗਾ, ਉਹਦਾ ਪਿਓ ਵੀ ਬੇਦਾਗ ਸੀਗਾ। ਫਿਰ ਉਹਨੂੰ ਇਹਨਾਂ ਲਾਲਚ ਨਾਲ ਚੱਕ ਲਿਆ ਵੀ ਇਹਦੀ ਕੁਰਬਾਨੀ ਹੈ, ਆਪਾਂ ਇਹਨੂੰ ਮੂਹਰੋਂ ਕਰ ਦਿਓ, ਆਪ ਇਹ ਮੂਹਰੇ ਆ ਨਹੀਂ ਸਕਦੇ, ਜਿੱਦਾਂ ਨਹੀਂ। ਜਿੰਨੇ ਭਾਜਪਾ ਨੇ ਖੜੇ ਕੀਤੇ ਕੈਂਡੀਡੇਟ ਪੰਜਾਬ ਦੇ ਵਿੱਚ, ਸਾਰੇ ਸਾਰੇ ਸਿੱਖ ਕਰੇ ਨਾ, ਪੱਗਾਂ ਵਾਲੇ ਕਰੇ ਨਾ, ਕਿ ਪੱਗਾਂ ਵਾਲੇ ਨੂੰ ਵੋਟ ਪਊਗੀ, ਸਾਨੂੰ ਤਾਂ ਕਿਸੇ ਨੇ ਪਾਉਣੀ ਨਹੀਂ, ਘੋਣ ਮਦਾਰੀਆਂ ਨੂੰ। ਤੇ ਪਰ ਘੋਣ ਮਦਾਰੀ ਵਿੱਚ ਫਿਰਦੇ ਨਾ। ਆ ਰਾਜਾ ਵੜਿੰਗ ਹੈ, ਰਾਜਾ ਵੜਿੰਗ ਜਦੋਂ ਪਿੰਡ ਜਾਂਦਾ ਤਾਂ ਉਦੋਂ ਪੱਗ ਬੰਨ੍ਹ ਲੈਂਦਾ, ਜੇ ਸ਼ਹਿਰ ਜਾਂਦਾ ਬੋਦੀਆਂ ਛੱਡ ਲੈਂਦਾ।
ਦੱਸੋ ਕਿਹੜਾ ਚੰਗਾ? ਆਪਦੇ ਪਿੰਡ ਦੇ ਕੋਲੇ ਕੀ ਪਿੰਡ ਹੈ ਗਿੱਦੜਵਾਹੇ ਦੇ ਕੋਲੇ, ਉਹਨਾਂ ਦੇ 6 ਕਿੱਲੇ ਜ਼ਮੀਨ ਦੇ ਦੱਬੀ ਬੈਠਾ, ਕਬਜ਼ਾ ਕਰੀ ਬੈਠਾ, ਉਹ ਜੋ ਛੱਡਦਾ ਨਹੀਂ। ਕਿਹੜੇ ਪਾਸੇ ਚੰਗਾ ਹੈ?
ਜੀ।
ਦੱਸੋ।
ਕਿਵੇਂ ਲੱਗਦਾ ਤੁਹਾਨੂੰ ਬਠਿੰਡਾ ਸੀਟ ਤੋਂ ਫਿਰ ਕੌਣ?
ਬਠਿੰਡਾ ਸੀਟ ਤੇ ਜੇ ਕੱਢੂਗਾ, ਵਸ਼ ਕੱਢੂਗਾ, lakhasidhana ਕੱਢੂਗਾ ਜੀ, ਮਾਨ ਦਲ ਦਾ ਬੰਦਾ, ਕਿਉਂਕਿ ਸੁਣ ਲਓ, ਸਾਰੀਆਂ ਜਥੇਬੰਦੀਆਂ ਲੱਖੇ ਨਾਲ ਹੈ। ਕਿ ਲੱਖਾ ਸਾਰੀਆਂ ਜਥੇਬੰਦੀਆਂ ਦੇ ਸਪੋਰਟ ਕਰਦਾ, ਸਾਰੇ ਚੱਲਦਾ। ਤੇ ਜਿੰਨੇ ਸਿੱਧੂ ਦੇ ਫੈਨ ਨੇ ਸਾਰੇ ਉਹ ਨੇ, ਦੀਪ ਸਿੱਧੂ ਦੇ ਫੈਨ ਆ ਸਾਰੇ ਲੱਖੇ ਨਾਲ ਹੈ। ਬਾਕੀ ਦੇ ਜਿੰਨੀਆਂ ਸਿੱਖ ਜਥੇਬੰਦੀਆਂ ਸਾਰੀਆਂ ਇਹਦੇ ਨਾਲ ਹੈ। ਤੇ ਜਿੱਤੂਗਾ ਬਿਲਕੁਲ, ਬਹੁਤ ਵੋਟ ਨਾਲ ਜਿੱਤੂਗਾ ਲੱਖਾ।
ਜੀ ਜੀ। ਤੁਸੀਂ ਕਿਹਦੀ ਸਪੋਰਟ ਕਰੋਗੇ?
ਹੈ ਜੀ? ਮੈਂ ਲੱਖੇ ਸਿਧਾਣੇ ਦੀ ਸਪੋਰਟ ਤੇ ਖੜੂੰਗਾ।
ਤੁਸੀਂ ਕਿਹਦੀ?
ਜਿੰਨੀ ਜੋ ਵੀ ਉਹਦਾ ਮਨ ਧਨ ਧਨ ਨਾਲ ਵੀ ਸਪੋਰਟ ਕਰੂੰਗਾ ਜੀ। ਇਹੋ ਜਿਹੀ ਗੱਲ ਨਹੀਂ, ਇਹੋ ਜਿਹਾ ਬੰਦਾ ਸਾਨੂੰ ਮਸਾਂ ਮਿਲਿਆ ਬਠਿੰਡੇ ਸੀਟ ਤੇ। ਇਹੋ ਜਿਹੇ ਨੌਜਵਾਨਾਂ ਦੀ ਸਾਨੂੰ ਲੋੜ ਹੈ, ਜਿਹਨੇ ਭਾਨੇ ਸਿੱਧੂ ਨੂੰ ਕਢਾ ਕੇ ਲਿਆ। ਭਾਨੇ ਸਿੱਧੂ ਨੂੰ ਅੱਜ ਨੂੰ ਮਾਰਿਆ ਹੁੰਦਾ, ਭਾਨੇ ਸਿੱਧੂ ਨੂੰ ਮਾਰ ਦਿੰਦੇ ਅੱਜ ਨੂੰ ਜੇ ਨਾ ਇਹ ਛਡਾਉਂਦਾ। ਇਹਦੇ ਨਾਲ ਲੋਕ ਖੜੇ ਸੀਗੇ, ਜਨਤਾ ਸਾਰੇ ਪੰਜਾਬ ਦੀ, ਸਾਰੇ ਹਿੰਦੂ, ਸਾਰੇ ਵਰਲਡ ਦੀ। ਲੱਖੇ ਸਿਧਾਣੇ ਨਾਲ ਸਾਰੀ ਦੁਨੀਆ ਦੀ ਜਿਹੜੀ ਲੋਕ ਸਾਰੇ ਖੜੇ ਨੇ।
ਜੀ।
ਹਾਂ ਜੀ, ਕਿ ਇਹਦੇ ਕੰਮਾਂ ਨੂੰ ਦੇਖ ਕੇ। ਠੀਕ ਨਹੀਂ ਜੋ
ਕਿਹੜੇ ਕੰਮ ਵਧੀਆ ਲੱਗਦੇ ਲੱਖੇ ਸਿਧਾਣੇ ਦੇ, ਕਿਹੜੇ ਕੰਮ ਵਧੀਆ ਲੱਗਦੇ ਤੁਹਾਨੂੰ?
ਲੱਖੇ ਸਿਧਾਣੇ ਦੇ ਸਾਰੇ ਕੰਮ ਹੀ ਆ ਯਾਰ, ਪਹਿਲਾਂ ਨੂੰ ਛੱਡ ਕੇ ਸਾਰੇ ਕੰਮ ਹੀ ਸਹੀ ਕਰ ਰਿਹਾ ਹੈ।
ਲੋਕ ਇਹ ਕਹਿ ਜਾਂਦੇ ਬਾਪੂ, ਜਿਵੇਂ ਮੰਨ ਲਓ ਹਸਪੀਟਲ ਨਾਲ ਮਤਲਬ ਕਿ ਪੰਗਾ ਲੈ ਲਿਆ ਵੀ ਹਸਪੀਟਲ ਵਾਲਿਆਂ ਨੂੰ ਕਹਿਤਾ ਵੀ ਇਹ ਦਵਾਈਆਂ ਦੇ ਸਾਟ ਲਿਖਿਆ ਕਰਨ, ਨਾਂ ਨਾ ਲਿਖਿਆ ਕਰਨ। ਤੇ ਉਹ ਚੀਜ਼ ਤੇ ਵੀ ਮੁੜ ਕੇ lakhasidhana ਪਿੱਛੇ ਹਟ ਜਾਂਦਾ। ਜੇ ਸਕੂਲ ਦਾ ਪੰਗਾ ਲੈ ਲਿਆ, ਸਕੂਲ ਵਾਲੇ ਮੁੜ ਕੇ ਪਿੱਛੇ ਹੋ ਜਾਂਦਾ, ਕੇਰਾਂ ਮੁੱਦਾ ਉਠਾ ਦਿੰਦਾ, ਮੁੜ ਕੇ ਪਿੱਛੇ ਹਟ ਜਾਂਦਾ।
ਨਹੀਂ, ਉਹ ਪਿੱਛੇ ਹਟਿਆ ਨਹੀਂ। ਸਾਡੇ ਰਾਮਪੁਰ ਪਿੰਡ ਦੇ ਵਿੱਚ ਸਕੂਲ ਸੀ, ਜਿਹਨੇ ਸਾਡੇ ਜਵਾਕਾਂ ਨੂੰ ਪੰਜਾਬੀ ਬੋਲਣ ਨਹੀਂ ਦਿੰਦੇ ਸੀ, ਪੱਗ ਨਹੀਂ ਬੰਨਣ ਦਿੰਦੇ ਸੀ, ਕੜਾ ਨਹੀਂ ਪਹਿਨਣ ਦਿੰਦੇ ਸੀ। ਉਹਦੇ ਬਾਰੇ ਲੱਖੇ ਸਿਧਾਣੇ ਨੇ ਸਟੈਂਡ ਲਿਆ ਪੂਰਾ। ਉਹ ਸਕੂਲ ਬੰਦ ਪਿਆ, ਸ਼ਾਇਦ ਹੁਣ ਚਲਾਇਆ ਕਿ ਨਹੀਂ ਚਲਾਇਆ, ਉਹ ਤਾਂ ਬੰਦ ਪਿਆ ਉਹ।
ਨਹੀਂ, ਚਾਲੂ ਹੈ ਬਾਪੂ ਜੀ,
ਚਾਲੂ ਕਰਤਾ। ਸਾਡੇ ਜਵਾਕਾਂ ਦਾ, ਬੱਚਿਆਂ ਦਾ ਨੁਕਸਾਨ ਹੋਇਆ ਇਸੇ ਕਰਕੇ ਸੀ। ਉੱਥੋਂ ਦਾ ਹੰਕਾਰਿਆ ਵਾ ਸੀ ਪ੍ਰਿੰਸੀਪਲ, ਜਿਹੜੇ ਕਹਿੰਦੇ ਸੀ ਵੀ ਅਸੀਂ ਪੰਜਾਬੀ ਬੋਲਣ ਦੇਣੀ, ਪੱਗ ਬੰਨ੍ਹ ਕੇ ਨਹੀਂ ਆਉਣ ਦੇਣੀ। ਤੇ ਉਹ ਕਿਹਨੇ ਕਰਿਆ? ਸਾਡੇ ਸਿੱਖਾਂ ਦੀ ਖਾਤਰ ਹੀ ਬੋਲਿਆ lakhasidhana। ਉਹਨੂੰ ਜੇ ਮਾੜਾ ਕਹਿਣ, ਚੰਗਾ ਕਹਿਣ, ਪਰ ਅਸੀਂ ਤਾਂ ਉਹਨੂੰ ਚੰਗਾ ਗਿਣਦੇ ਹਾਂ ਸਿੱਖ ਤਾਂ। ਜਿਹੜੇ ਹਿੰਦੂ ਲੋਕ ਆ, ਹਿੰਦੂ ਲੋਕ ਸਾਰੇ ਨਹੀਂ ਮਾੜੇ, ਜਿਹੜੇ ਆਰੀਆ ਤੋਂ ਆਏ ਨਾ ਉਹ ਲੋਕ ਸਾਰੇ, ਉਹ ਇੱਥੇ ਜਿਹੜੇ ਆਏ ਨੇ ਉਹ ਸਾਰੇ ਮਾੜੇ ਆਰਐਸਐਸ ਦੇ ਬੰਦੇ ਨੇ।
ਕੀ ਤੁਹਾਨੂੰ ਲੱਗਦਾ ਵੀ ਹਿੰਦੂ ਵੋਟ ਲੱਖੇ ਸਿਧਾਣੇ ਨੂੰ ਪਊ ਬਠਿੰਡਾ, ਜਿਹੜਾ ਮਤਲਬ ਕਿ ਜਿਹੜਾ ਬਠਿੰਡਾ ਸ਼ਹਿਰ ਪੂਰਾ ਆਉਂਦਾ, ਵਿੱਚ ਮੌੜ ਮੰਡੀ ਸ਼ਹਿਰ ਆ ਜਾਂਦਾ?
ਕਿਉਂ ਨਹੀਂ ਪਊ? ਵਿੱਚ ਹਿੰਦੂ ਇਹ ਜਿਹੜੇ ਸੂਝਵਾਨ ਉਹ ਹੈਗੇ ਨਾ, ਹਿੰਦੂਆਂ ਨੇ ਅੰਮ੍ਰਿਤ ਛਕੇ ਨਾ। ਸਾਡੇ ਇੱਕ ਬੀਬੀ ਆ, ਮੇਰਾ ਉਹਦੇ ਨਾਂ ਨਹੀਂ ਹੈ, ਅੰਮ੍ਰਿਤ ਛਕਿਆ, ਉਹਦੇ ਬੱਚੇ ਨੇ ਵੀ ਛਕਿਆ, ਉਹ ਬ੍ਰਾਹਮਣ ਪਰਿਵਾਰ ਦੀ ਹੈ। ਉਹ ਕਹਿੰਦੀ ਅਸੀਂ ਤਾਂ ਭੁੱਲੇ ਰਹੇ। ਉਹ ਤਾਂ ਹੁਣ ਵੀ ਕਹਿੰਦੀ ਮੈਂ ਹਰੇਕ ਜਨਮ ਜੇ ਲਵਾਂ ਤਾਂ ਮੈਂ ਸਿੱਖ ਪੰਥ ਦੇ ਵਿੱਚ ਹੀ ਲਵਾਂ, ਮੈਂ ਹਿੰਦੂ ਬਣਨਾ ਨਹੀਂ ਚਾਹੁੰਦੀ। ਇਹ ਹਿੰਦੂ ਬਹੁਤ ਚੰਗੇ ਵੈਸੇ, ਜਿਹੜੇ ਧਰਮ ਨੂੰ ਸਾਨੂੰ ਮੰਨਦੇ ਆ, ਉਹਨਾਂ ਨੂੰ ਪਤਾ ਸਾਡਾ ਧਰਮ ਹੀ ਬਚਾਇਆ ਇਹਨਾਂ ਨੇ, ਗੁਰੂ ਤੇਗ ਬਹਾਦਰ ਜੀ ਨੇ ਬਚਾਇਆ, ਨਹੀਂ ਅੱਜ ਨੂੰ ਸਾਰੇ ਮੁਸਲਮਾਨ ਹੁੰਦੇ। ਉਹ ਆਪਦੀ ਜ਼ਬਾਨ ਨਾਲ ਕਹਿ ਰਹੀ ਹੈ। ਹਿੰਦੂ ਸਾਰੇ ਨਹੀਂ ਮਾੜੇ ਹੁੰਦੇ, ਹਿੰਦੂ ਚੰਗੇ ਬਹੁਤ ਹੈ। ਪਰ ਜਿਹੜੇ ਕੱਟੜ ਹੀ ਆ ਵੀ ਸਾਨੂੰ ਇਹ ਪੱਗ ਵਾਲੇ ਦਿਸਣੇ ਨਹੀਂ ਚਾਹੀਦੇ, ਉਹ ਆਪੇ ਗੁਰੂ ਸਾਹਿਬ ਆਪੇ ਸਾਂਭ ਦੇਣੇ ਉਹਨਾਂ ਨੂੰ।
ਕੀ ਤੁਹਾਨੂੰ ਲੱਗਦਾ ਵੀ lakhasidhana ਜਿਹੜੀਆਂ ਤੁਸੀਂ ਗੱਲਾਂ ਕਰੀਆਂ ਨੇ, lakhasidhana ਇਹਨਾਂ ਗੱਲਾਂ ਤੇ ਖਰਾ ਉਤਰੂਗਾ?
ਬਿਲਕੁਲ ਉਤਰੂਗਾ ਜੀ, ਬਿਲਕੁਲ ਉਤਰੂਗਾ, ਇਹਦੇ ਕੋਈ ਸ਼ੱਕ ਨਹੀਂ। ਬਸ ਲੋਕ ਕਹਿੰਦੇ ਉਹ ਪੱਗ ਨਹੀਂ ਬੰਨ੍ਹਦਾ, ਪੱਗ ਤਾਂ ਹੁਣ ਪਹਿਲਾਂ ਤੋਂ ਸਾਰਿਆਂ ਦੇ ਬੰਨੀ ਹੈ। ਉਹਦਾ ਆਹੀ ਕਰੋ ਰਾਜਾ ਵੜਿੰਗ ਆ ਪੱਗ ਹੁਣ ਬੰਨਣ ਲੱਗਿਆ ਡਰਦਾ ਕਿ ਅੰਮ੍ਰਿਤਪਾਲ ਦੇ ਖਿਲਾਫ ਬੋਲਿਆ ਇਹ, ਇੱਕ ਇਹ ਬੋਲਿਆ, ਇੱਕ ਉਹ ਬੁੱਚੜ ਪਰਿਵਾਰ ਦਾ ਬਿੱਟੂ, ਦੋਨੇ ਬੋਲੇ। ਇਹਨਾਂ ਦੀ ਵਜ੍ਹਾ ਨਾਲ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਵਿੱਚ ਗਿਆ, ਨਹੀਂ ਉਹ ਜਾਂਦਾ ਨਹੀਂ ਸੀ। ਕੀ ਕਰਿਆ ਹੈਗਾ ਅੰਮ੍ਰਿਤਪਾਲ ਨੇ, ਕੀ ਗੁਨਾਹ ਕਰਿਆ ਦੱਸ ਦਿਓ ਸਾਨੂੰ, ਕੋਈ ਦੱਸ ਕੇ ਦਿਖਾਵੇ। ਇਹ ਕਹਿੰਦੇ ਛੇਤੀ ਕਰੋ, ਇਹਨੂੰ ਚੱਕ ਕੇ ਪਿੰਡ ਅੰਦਰ ਸਿੱਟੋ। ਮਾੜਾ ਕੰਮ ਕੀ ਕਰਿਆ ਅੰਮ੍ਰਿਤਪਾਲ? ਅੰਮ੍ਰਿਤ ਛਕਾਉਂਦਾ ਸੀ ਤੇ ਨਸ਼ਿਆਂ ਤੋਂ ਰਹਿਤ ਕਰਦੇ ਨੌਜਵਾਨਾਂ ਨੂੰ। ਕਿੰਨੀ ਦੁਨੀਆ ਲਾ ਜੁੜ ਗਈ ਸੀ, ਕਿੰਨੇ ਜਵਾਕ ਸਹੀ ਹੋ ਗਏ ਸੀ ਨਸ਼ਿਆਂ ਤੋਂ, ਕਿੰਨਾ ਸਾਡੇ ਜਵਾਕਾਂ ਦਾ ਭਲਾ ਹੋ ਰਿਹਾ ਸੀ। ਪਰ ਇਹਨਾਂ ਨੂੰ ਬੁਰਾ ਲੱਗਦਾ ਸੀਗਾ ਵੀ ਸਿੱਖ ਪੰਥ ਸਾਰਾ ਇਕੱਠਾ ਹੋ ਜਾਊਗਾ, ਸਾਨੂੰ ਕਿਹਨੇ ਸਿਆਣਨਾ। ਇਹ ਡਰਦਿਆਂ ਨੇ ਉਹਨੂੰ ਫੜਾਇਆ ਆਪਦੇ ਇਹਨਾਂ ਚੋਣਾਂ ਦਾ ਕਰਕੇ ਵੀ ਸਾਨੂੰ ਤਾਂ ਕਿਸੇ ਨੇ ਵੋਟ ਹੀ ਨਹੀਂ ਦੇਣੀ, ਸਾਰੇ ਸਿੱਖ ਪੰਥ ਨੂੰ ਵੋਟ ਪਾਊ। ਇਹ ਡਰਦਿਆਂ ਨੇ ਉਹਨੂੰ ਫੜਾਇਆ। ਉਹਨੇ ਮਾੜਾ ਕੰਮ ਕੋਈ ਨਹੀਂ ਕਰਿਆ ਅੰਮ੍ਰਿਤਪਾਲ ਨੇ।
ਜੀ ਜੀ। ਤੇ lakhasidhana ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਕਿਸਾਨੀ ਮੁੱਦੇ ਜਾਂ ਲੋਕਾਂ ਦੇ ਜਿਹੜੇ ਪੰਜਾਬੀਆਂ ਦੇ ਮੁੱਦੇ ਨੇ ਇਸੇ ਤਰ੍ਹਾਂ ਉਠਾਉਂਦਾ ਰਹੂਗਾ?
ਸਾਰੇ ਇਵੇਂ ਇਵੇਂ ਉਠਾਉਂਦਾ ਰਹੂ ਜੀ, ਇਵੇਂ ਜ਼ਿਕਰ ਬਿਲਕੁਲ।
ਜੀ। ਪਾਰਲੀਮੈਂਟ 'ਚ ਜਾ ਕੇ
ਕੱਲਾ ਪੰਜਾਬ ਨਹੀਂ, ਸਾਰੀ ਦੁਨੀਆ ਚਾਹੁੰਦੀ, ਸਾਰੀ ਦੁਨੀਆ ਜਿੱਥੇ ਵੀ ਸਿੱਖ ਬੈਠਾ ਦੁਨੀਆ ਤੇ ਸਾਰੇ ਸਿੱਖ ਲੱਖੇ ਸਿਧਾਣੇ ਦਾ ਸਤਿਕਾਰ ਕਰਦੇ ਨੇ।
ਕੀ lakhasidhana parliament 'ਚ ਗੂੰਜੂਗਾ ਫਿਰ?
ਹਾਂ, ਗੂੰਜੂਗਾ ਜੀ, ਬਿਲਕੁਲ ਗੂੰਜੂਗਾ। ਅਸੀਂ ਘੱਟ ਤੋਂ ਘੱਟ 10 ਸੀਟਾਂ ਲਵਾਂਗੇ ਮਾਨ ਸਾਹਿਬ ਦੇ, 10 ਸੀਟਾਂ ਲੈਣਗੇ ਘੱਟ ਤੋਂ ਘੱਟ। ਜਿਵੇਂ ਕਿ ਲੋਕਾਂ ਦਾ ਹੁਣ ਝੁਕਾਓ ਹੈ ਇੱਧਰ, 10 ਸੀਟਾਂ ਕੱਢਣਗੇ। ਬਠਿੰਡਾ ਸੀਟ lakhasidhana ਅਵੱਸ਼ ਜਿੱਤੂਗਾ ਜ਼ਰੂਰ, ਚੈਲੰਜ ਕਰਦੇ ਹਾਂ।
ਕਿੰਨੀ ਵੋਟ ਤੇ ਜਿੱਤੂ ਬਾਪੂ ਜੀ?
ਇਹ 50,000 ਤੋਂ ਉੱਪਰ ਜਿੱਤੂਗਾ ਜੀ। ਹੋਰ ਦੱਸੋ, 50,000 ਤੋਂ ਉੱਪਰ ਜਿੱਤੂਗਾ lakhasidhana।
ਜੀ।
ਇਹ ਤਾਂ ਅਕਾਲੀ ਤਾਂ ਆਪ ਪਾਟੇ ਬੈਠੇ, ਦੋ ਹੋਏ ਬੈਠੇ ਨੇ। ਅਕਾਲੀਆਂ ਦੀ ਵੋਟ ਕਿਹੜਾ ਲੋਕ ਜੀਤ ਭਿੰਦਰ ਨੂੰ ਦੇਣਗੇ ਕਿ ਜਾਂ ਕਿ ਮਲੂਕੇ ਨੂੰ ਦੇਣਗੇ ਕਿ ਜਾਂ ਹਰਸਿਮਰਤ ਕੌਰ ਨੂੰ ਦੇਣਗੇ, ਕਿਹਨੂੰ ਮਿਲ ਜਾਊਗੀ ਅਕਾਲੀਆਂ ਦੀ? ਉਹ ਸਾਰੇ ਅਕਾਲੀ ਜਾ ਵੜੇ, ਮਲੂਕਾ ਜਾ ਵੜਿਆ, ਜੀਤ ਭਿੰਦਰ ਜਾ ਵੜਿਆ, ਹਰਸਿਮਰਤ ਕੌਰ ਆ ਗਈ, ਅਕਾਲੀ ਨੇ ਸਾਰੇ। ਉਹ ਕਿੰਨੇ ਥਾਈਂ ਵੰਡੀ ਜਾਊ ਵੋਟ? ਇਹ ਦੱਸੋ।
ਜੀ ਜੀ। ਤੁਸੀਂ ਸਾਨੂੰ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।